ਸਤਿ ਸ਼੍ਰੀ ਅਕਾਲ ਦੋਸਤੋ, public Samana news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮਾਨਸੂਨ ਦੀ ਪਹਿਲੀ ਬਰਸਾਤ ਦੇ ਨਾਲ ਸਮਾਣਾ ਸ਼ਹਿਰ ਦੇ ਸਾਰੇ ਪਾਸੇ ਕਲੋਨੀਆਂ ਹੋਣ, ਚਾਹੇ ਬੱਸ ਸਟੈਂਡ ਹੋਵੇ, ਚਾਹੇ ਸਮਾਣਾ ਦੀ ਤਹਿਸੀਲ ਹੋਵੇ, ਚਾਹੇ ਵੱਖ-ਵੱਖ ਬਾਜ਼ਾਰ ਹੋਣ, ਅਜਿਹੀ ਕੋਈ ਗਲੀ ਨਹੀਂ ਜਿਸ ਦੇ ਵਿੱਚ ਪਾਣੀ ਨਹੀਂ ਭਰਿਆ। ਲੋਕਾਂ ਨੂੰ ਇਸ ਗਰਮੀ ਤੋਂ ਦੂਜੇ ਪਾਸੇ ਰਾਹਤ ਜ਼ਰੂਰ ਮਿਲੀ ਹੈ, ਪਰ ਕਿਤੇ ਨਾ ਕਿਤੇ ਲੋਕਾਂ ਨੂੰ ਇਸ ਚੀਜ਼ ਦਾ ਬਹੁਤ ਵੱਡਾ ਜਿਹੜਾ ਹੁਣ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਸਿੱਧਾ ਸਵਾਲ ਖੜੇ ਹੁੰਦੇ ਨੇ ਸਮਾਣਾ ਸੀਵਰੇਜ ਬੋਰਡ ਤੇ ਤੇ ਨਗਰ ਕੌਂਸਲ ਦੇ ਉੱਤੇ, ਕਿਉਂਕਿ ਲਗਭਗ ਉਹਨਾਂ ਵੱਲੋਂ ਕਿਹਾ ਜਾਂਦਾ ਸੀ ਕਿ ਅਸੀਂ ਜਿਹੜੀਆਂ ਨੇ ਸਫਾਈਆਂ ਜਿਹੜੀਆਂ ਮੁਕੰਮਲ ਕਰਾ ਚੁੱਕੇ ਹਾਂ, ਪਰ ਸਮਾਣਾ ਸ਼ਹਿਰ ਦੇ ਜਿਹੜੇ ਹਾਲਾਤ ਨੇ ਦਿਨ ਪਰ ਦਿਨ ਬੱਤਰ ਹੁੰਦੇ ਦਿਖਾਈ ਦੇ ਰਹੇ ਨੇ। ਲੋਕਾਂ ਵੱਲੋਂ ਬਹੁਤ ਵੱਡਾ ਜਿਹੜਾ ਇਸ ਚੀਜ਼ ਦੇ ਨਾਲ ਨਿਰਾਸ਼ਾ ਪਾਈ ਜਾ ਰਹੀ ਹੈ ਕਿ ਜਿਹੜਾ ਦੋ ਘੰਟੇ ਦੀ ਬਾਰਿਸ਼ ਦੇ ਨਾਲ ਸੱਤ ਸੱਤ ਘੰਟੇ ਜਿਹੜਾ ਬਾਜ਼ਾਰਾਂ ਦੇ ਵਿੱਚ ਪਾਣੀ ਖੜਾ ਰਹਿੰਦਾ ਤੇ ਉਹਨਾਂ ਦੀ ਦੁਕਾਨਾਂ ਤੇ ਨਾ ਤਾਂ ਕੋਈ ਗਾਹਕ ਆਉਂਦਾ, ਜਿਸ ਕਰਕੇ ਉਹਨਾਂ ਨੂੰ ਕਾਫੀ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਜਿਹੜਾ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ ਸਮਾਣਾ ਸ਼ਹਿਰ ਦੇ ਵਿੱਚੋਂ ਨਿਕਲ ਕੇ ਬਾਹਰ ਆ ਰਹੀਆਂ। ਤਹਿਸੀਲ ਰੋਡ ਦੀ ਗੱਲ ਕਰੀਏ ਤਾਂ ਜਿਹੜਾ ਉਸ ਦੇ ਕੋਲ ਨਾਲਾ ਹੈ, ਉਸ ਦੀ ਨਾ ਤਾਂ ਕੋਈ ਸਫਾਈ ਹੋਈ ਹੈ, ਕਿਉਂਕਿ ਲੋਕਾਂ ਵੱਲੋਂ ਕਾਫੀ ਲੰਬੇ ਟਾਈਮ ਤੋਂ ਇਸ ਸਫਾਈ ਦੀ ਮੰਗ ਕਰੀ ਜਾ ਰਹੀ ਸੀ, ਪਰ ਤਹਿਸੀਲ ਦੇ ਵਿੱਚ ਦੇਖਿਆ ਗਿਆ ਕਿ ਲੋਕਾਂ ਦੇ ਉੱਥੇ ਵਹੀਕਲ ਵੀ ਗਿਰੇ ਹੋਏ ਸਨ, ਉਹ ਜਿਹੜੇ ਵਹੀਕਲ ਲੋਕਾਂ ਵੱਲੋਂ ਨਹੀਂ ਚੱਕੇ ਗਏ। ਕਹਿੰਦੇ ਸਮਾਣਾ ਸ਼ਹਿਰ ਤਾਂ ਕਿਤੇ ਨਾ ਕਿਤੇ ਇਹ ਜਿਹੜੀਆਂ ਕਹਾਵਤਾਂ ਨੇ ਨਿਕਲਦੀਆਂ ਸਹੀ ਨਜ਼ਰ ਆ ਰਹੀਆਂ। ਲਗਾਤਾਰ ਜਿਹੜੀਆਂ ਤਸਵੀਰਾਂ ਨੇ ਸਮਾਣਾ ਦੇ ਬੱਸ ਸਟੈਂਡ ਦੇ ਬਾਹਰ, ਦੱਸਿਆ ਜਾ ਰਿਹਾ ਕਿ ਲੋਕ ਜਿਹੜੇ ਨੇ ਇੱਥੇ ਲੋਕਾਂ ਦੇ ਵੱਲੋਂ ਇੱਕ ਦੂਸਰੇ ਨੂੰ ਚੱਕ ਕੇ ਬਾਹਰ ਕੱਢਿਆ ਗਿਆ। ਜਦੋਂ ਬਾਰਿਸ਼ ਪੈਂਦੀ ਹੈ, ਨਿਚਲੇ ਨਾ ਤਾਂ ਕੋਈ ਖੱਡੇ ਦਿਖਦੇ ਨੇ, ਨਾ ਹੀ ਕਿਸੇ ਤਰ੍ਹਾਂ ਦਾ ਕੋਈ ਹਾਲੇ ਤੱਕ ਜਿਹੜਾ ਪ੍ਰਬੰਧ ਹੁੰਦਾ ਦਿਖਾਈ ਦਿੱਤਾ। ਲਗਾਤਾਰ ਜਿਹੜੀ ਤਸਵੀਰਾਂ ਨੇ ਸਮਾਣਾ ਸ਼ਹਿਰ ਤੋਂ ਨਿਕਲੀਆਂ ਨੇ।
ਹਾਂਜੀ, ਕੀ ਕਹੋਗੇ ਜਿਹੜਾ ਸਮਾਣਾ ਸ਼ਹਿਰ ਦੇ ਵਿੱਚ ਦੋ ਘੰਟੇ ਦੀ ਬਰਸਾਤ ਨੂੰ ਲੈ ਕੇ, ਪਰ ਬਾਰਿਸ਼ ਤਾਂ ਦੋ ਘੰਟੇ ਪਈ ਹੈ, ਪਰ ਸ਼ਹਿਰ ਦੇ ਵਿੱਚ ਪਾਣੀ ਇੰਨਾ ਹੋ ਗਿਆ, ਕੀ ਕਹੋਗੇ?
ਬਰਸਾਤ ਬਾਰੇ ਤਾਂ ਦੇਖੋ, ਬਰਸਾਤ ਜਿਹੜੀ ਹੈਗੀ ਆ ਵਧੀਆ ਹੈਗਾ, ਕਿਉਂਕਿ ਗਰਮੀ ਨਾਲ ਲੋਕ ਬਹੁਤ ਪਰੇਸ਼ਾਨ ਸੀ। ਬਰਸਾਤ ਆਈ, ਵਧੀਆ ਮੌਸਮ ਵਧੀਆ ਹੋ ਗਿਆ। ਪਰ ਜਿਹੜੇ ਹਾਲਾਤ ਨੇ ਸੀਵਰ ਬੋਰਡ ਤੇ ਜਾਂ ਮਿਊਨਿਸਪਲ ਕਮੇਟੀ ਦੇ, ਜਿਹੜੇ ਇਹ ਕਹਿ ਰਹੇ ਸੀ ਕਿ ਅਸੀਂ ਅਰੇਂਜ ਕਰ ਲਿਆ ਜੀ, ਪਾਣੀ ਨਹੀਂ ਖੜੂਗਾ ਕਿਤੇ ਵੀ ਸੜਕਾਂ 'ਤੇ, ਆਹ ਦੇਖੋ ਹਾਲ ਕਿੰਨਾ ਬੁਰਾ। ਇੱਕ ਘੰਟਾ ਡੇਢ ਘੰਟਾ ਹੀ ਮੀਂਹ ਪਿਆ, ਘੱਟੋ ਘੱਟ ਇਹ ਛੇ ਸੱਤ ਘੰਟੇ ਪਾਣੀ ਹੈ ਜਿਹੜਾ ਇੱਥੋਂ ਦੁਕਾਨਾਂ ਦੇ ਅੱਗੇ ਤੋਂ ਨਹੀਂ ਜਾਊਗਾ। ਕੋਈ ਵੀ ਗੱਡੀ ਵਹੀਕਲ ਲੰਘਦਾ ਤਾਂ ਸਾਰਾ ਪਾਣੀ ਜਿਹੜਾ ਗੰਦਾ ਪਾਣੀ ਸਾਡੇ ਦੁਕਾਨਾਂ ਦੇ ਅੰਦਰ ਆ ਜਾਂਦਾ। ਇਹਦੇ ਨਾਲ ਅਸੀਂ ਬਹੁਤ ਪਰੇਸ਼ਾਨ ਆ। ਲਗਾਤਾਰ ਅੱਠ ਦਸ ਸਾਲਾਂ ਤੋਂ ਹੀ ਅਸੀਂ ਮਿਊਨਿਸਪਲ ਕਮੇਟੀ ਨੂੰ ਲਿਖ ਕੇ ਵੀ ਦਿੱਤਾ ਹੋਇਆ, ਵਾਰ-ਵਾਰ ਬੇਨਤੀ ਵੀ ਕਰੀ ਆ, ਪਰ ਇਹਦਾ ਹਜੇ ਤੱਕ ਕੋਈ ਹੱਲ ਨਹੀਂ ਹੋਇਆ। ਅਸੀਂ ਤੁਹਾਡੇ ਮਾਧਿਅਮ ਨਾਲ, ਪ੍ਰੈਸ ਦੇ ਮਾਧਿਅਮ ਨਾਲ ਇਹ ਅ, ਅਪੀਲ ਕਰਨਾ ਚਾਹੁੰਦੇ ਆ ਮਿਊਨਿਸਪਲ ਕਮੇਟੀ ਨੂੰ ਕਿ ਇਸ ਰਸਤੇ ਨੂੰ ਬ- ਬਾਹਰ ਵਾਲੀ ਸੜਕ ਦੇ ਸੜਕ ਦੇ ਬਰਾਬਰ ਜਿਹੜਾ ਹੈਗਾ ਇਹਦਾ ਉਹ ਕਰਿਆ ਜਾਵੇ, ਉੱਚੀ ਕਰੀ ਜਾਵੇ, ਤਾਂ ਕਿ ਜਿਹੜਾ ਇਹ ਪਾਣੀ ਤੋਂ ਸਾਡੇ ਜਿਹੜੇ ਦੁਕਾਨਦਾਰ ਵੀਰ ਨੇ ਇਹਨਾਂ ਨੂੰ ਰਾਹਤ ਮਿਲ ਸਕੇ, ਕਿਉਂਕਿ ਸਾਡਾ ਰੁਜ਼ਗਾਰ ਵੀ ਇਹਦੇ ਨਾਲ ਪ੍ਰਭਾਵਿਤ ਹੋ ਰਿਹਾ ਤੇ ਜਿਹੜਾ ਗੰਦਾ ਪਾਣੀ ਅੰਦਰ ਜਾ ਰਿਹਾ ਉਹਦੇ ਨਾਲ ਬਿਮਾਰੀਆਂ ਫੈਲਣ ਦਾ ਵੀ ਬਹੁਤ ਵੱਡਾ ਜਿਹੜਾ ਹੈਗਾ ਹ- ਹ- ਹਿੱਸਾ ਹੈਗਾ। ਜਿਵੇਂ ਪਾਤੜਾਂ ਦੇ ਵਿੱਚ ਗੰਦੇ ਪਾਣੀ ਨਾਲ ਲੋਕ ਬਿਮਾਰ ਹੋਏ ਨੇ, ਜਿਹੜੇ ਵਾਟਰ ਸਪਲਾਈ ਦੇ ਕਨੈਕਸ਼ਨ ਇਹਦੇ ਵਿੱਚ ਲੱਗੇ ਹੋਏ ਨੇ, ਹੁਣ ਲਾਈਟ ਗਈ ਹੋਈ ਸੀ, ਲਾਈਟ ਆ ਜੂਗੀ, ਲੋਕਾਂ ਨੇ ਮੋਟਰਾਂ ਚਲਾਉਣੀਆਂ, ਪਾਣੀ ਹੈ ਨਹੀਂ ਟੈਂਕੀਆਂ ਦੇ ਵਿੱਚ। ਜਦੋਂ ਪਾਣੀ ਆ ਜਿਹੜਾ ਇਹ ਕਨੈਕਸ਼ਨਾਂ ਨਾਲ ਗੰਦਾ ਪਾਣੀ ਸੀਵਰ ਬੋਰਡ ਦਾ ਜਿਹੜਾ ਲੋਕਾਂ ਦੇ ਘਰ ਸਪਲਾਈ ਹੋ ਜਾਊਗਾ, ਉਹਦੇ ਨਾਲ ਲੋਕ ਬਿਮਾਰ ਹੋਣ ਦਾ ਜਿਹੜਾ ਵੱਡਾ ਖਦਸ਼ਾ ਹੈਗਾ।
ਹਾਂਜੀ ਅੰਕਲ ਜੀ, ਕੀ ਕਹੋਗੇ? ਤੁਹਾਡੀ ਤਾਂ ਸੁਣਿਆ ਵੀ ਉਰੇ ਦੁਕਾਨਾਂ ਵੀ ਨੇ, ਕਿਵੇਂ ਫੀਲ ਕਰ ਰਹੇ ਹੋ ਹੁਣ?
ਸਾਡੀਆਂ ਫੀਲ ਫੀਲ ਤਾਂ ਅਸੀਂ ਬਹੁਤ ਵਧੀਆ ਕਰ ਰਹੇ ਹਾਂ ਜੀ, ਇਸ ਤੋਂ ਵੱਧ ਫੀਲ ਕੋਈ ਨਹੀਂ ਹੈਗਾ। ਗੱਲ ਇਸ ਤਰ੍ਹਾਂ ਹੈ, ਕਹਿੰਦੇ ਵੀ ਸਮਾਣਾ ਸ਼ਹਿਰ ਸਾਡਾ ਨਗੀਨਾ, ਮੀਂਹ ਪਵੇ ਘੰਟਾ ਤੇ ਚਿੱਕੜ ਮਹੀਨਾ।
ਹੂੰ ਹੂੰ
ਇੱਥੇ ਕੋਈ ਨਿਕਾਸੀ ਦਾ ਪ੍ਰਬੰਧ ਨਹੀਂ ਹੈ। ਇੱਥੇ ਛੇ ਛੇ ਚਾਰ ਚਾਰ ਪੰਜ ਪੰਜ ਫੁੱਟ ਪਾਣੀ ਆਉਂਦਾ, ਦੁਕਾਨਾਂ 'ਚ ਪਾਣੀ ਵੜ ਜਾਂਦਾ। ਸਾਡੇ ਦੁਕਾਨਾਂ ਬੰਦ ਕਰਨੀਆਂ ਪੈਂਦੀਆਂ ਸਾਨੂੰ ਮਜਬੂਰਨ।
ਹੂੰ
ਸਾਡੀ ਸਾਰਾ ਦਿਨ ਦੁਕਾਨਦਾਰੀ ਪ੍ਰਭਾਵਿਤ ਰਹਿੰਦੀ ਹੈ, ਕੋਈ ਸਾਡੀ ਦੁਕਾਨ 'ਤੇ ਕਸਟਮਰ ਨਹੀਂ ਆਉਂਦਾ ਹੈਗਾ।
ਹੂੰ
ਕਈ ਵਾਰੀ ਪ੍ਰਸ਼ਾਸਨ ਨੂੰ ਕਹਿ ਚੁੱਕੇ ਹਾਂ, ਅੱਜ ਹੋਏਗਾ ਜੀ, ਕਰਦੇ ਕਰਦੇ ਕਈ ਸਾਲਾਂ ਲੰਘ ਗਏ ਨੇ, ਕੋਈ ਸੁਣਵਾਈ ਨਹੀਂ ਹੈ ਜੀ ਕਿਤੇ ਵੀ।
ਹੂੰ ਹੂੰ ਹੂੰ।
ਜਿੰਨਾ ਮਰਜ਼ੀ ਤੁਸੀਂ ਕਹਿ ਲਓ, ਤੁਸੀਂ ਹਾਲ ਦੇਖ ਲਓ, ਆਹ ਸਾਰਾ ਮੰਡੀ ਦਾ ਪਾਣੀ, ਆਹ ਸਾਰਾ ਇੱਧਰੋਂ ਮੁਹੱਲਿਆਂ ਦਾ ਪਾਣੀ ਸਾਰਾ ਇੱਥੇ ਹੀ ਇਕੱਠਾ ਹੁੰਦਾ, ਸਹਿਜਪੁਰਾ ਚੌਂਕ ਟੋਟਲ ਏ ਟੂ ਜ਼ੈਡ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਪਹਿਲਾਂ ਵੀ ਕਈ ਵਾਰ ਕਹਿ ਰਹੇ ਹਾਂ, ਹੁਣ ਵੀ ਕਹਿ ਰਹੇ ਹਾਂ ਕਿ ਇਸ 'ਤੇ ਕੋਈ ਸਾਡੀ ਕਾਰਵਾਈ ਕੀਤੀ ਜਾਵੇ। ਬਹੁਤ ਬਹੁਤ ਧੰਨਵਾਦ।